ਸਾਬਕਾ ਫੌਜੀ ਦੇ ਵੱਲੋਂ ਆਪਣੇ ਨਾਂ ਲਈ ਝੂਠੀ ਠੱਗੀ ਦਾ ਡਰਾਮਾ ਰਚਿਆ ਜਾਂਦਾ ਹੈ। ਦਰਸਲ ਪਿੰਡ ਗਹਿਰੀ ਬਾਰਾ ਸਿੰਘਾ ਦੇ ਨੇੜੇ ਇੱਕ ਸਾਬਕਾ ਫੌਜੀ ਜਿਸ ਤੋਂ 15 ਲੱਖ ਦੀ ਲੁੱਟ ਦੀ ਝੂਠੀ ਖਬਰ ਸਾਹਮਣੇ ਆਈ ਹੈ। ਦਰਸਲ ਉਕਤ ਸਾਬਕਾ ਫੌਜੀ ਨੇ ਆਨਲਾਈਨ ਗੇਮ ਦੇ ਵਿੱਚ ਲੱਖਾਂ ਰੁਪਏ ਗਵਾ ਦਿੱਤੇ ਤੇ ਆਪਣੇ ਪਰਿਵਾਰ ਤੋਂ ਡਰਦਾ ਸੀ। ਤੇ ਡਰ ਦੇ ਮਾਰੇ ਉਸ ਦੇ ਵੱਲੋਂ ਲੁੱਟ ਦੀ ਇਹ ਝੂਠੀ ਯੋਜਨਾ ਬਣਾਈ ਜਾਂਦੀ ਹੈ ਤੇ ਪੁਲਿਸ ਜਾਂਚ ਦੇ ਵਿੱਚ ਸੱਚਾਈ ਸਾਹਮਣੇ ਆ ਗਈ ਹੈ। ਜਿਸ ਤੋਂ ਬਾਅਦ ਸਾਬਕਾ ਫੌਜੀ ਗ੍ਰਿਫਤਾਰ ਹੋ ਗਿਆ। ਡੀਐਸਪੀ ਹਰਜੀਤ ਸਿੰਘ ਦੇ ਕਹਿਣੇ ਕਿ ਕੋਟਪੱਤਾ ਪੁਲਿਸ ਵੱਲੋਂ ਸਾਬਕਾ ਫੌਜੀ ਅਵਤਾਰ ਸਿੰਘ ਵਾਸੀ ਕੋਟਲੀ ਖੁਰਦ ਤੋਂ 15 ਲੱਖ ਦੀ ਲੁੱਟ ਦੀ ਜਾਣਕਾਰੀ ਮਿਲੀ ਸੀ ਤੇ ਜਦ ਪੁਲਿਸ ਨੇ ਜਾਂਚ ਕੀਤੀ ਹੈ ਤਾਂ ਸਾਹਮਣੇ ਆਇਆ ਹੈ ਕਿ ਇਸ ਦੇ ਵੱਲੋਂ ਆਨਲਾਈਨ ਗੇਮਿੰਗ ਦੇ ਵਿੱਚ 15 ਲੱਖ ਰੁਪਏ ਗਵਾ ਦਿੱਤੇ ਗਏ ਨੇ ਜਿਸ ਤੋਂ ਬਾਅਦ ਇਸ ਦੇ ਵੱਲੋਂ ਇਹ ਸਾਰਾ ਝੂਠ ਰਚਿਆ ਗਿਆ ਤਾਂ ਅਵਤਾਰ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਹ ਇੱਕ ਬੈਂਕ ਦੇ ਵਿੱਚੋਂ ਪੈਸੇ ਕਢਵਾਉਣ ਤੋਂ ਬਾਅਦ 15 ਲੱਖ ਰੁਪਏ ਲੈ ਕੇ ਜਾ ਰਿਹਾ ਸੀ ਕਿ ਕੁੜੀ ਮੁੰਡਾ ਜੋ ਕਿ ਉਸ ਨੂੰ ਪਿੰਡ ਗਹਿਰੀ ਬਾਰਾ ਸਿੰਘਾਂ ਨੇੜੇ ਰੋਕਦੇ ਨੇ ਕੋਈ ਜ਼ਹਿਰੀਲੀ ਚੀਜ਼ ਸੁੰਘਾ ਕੇ ਜੂਸ ਪਿਲਾ ਕੇ ਉਸ ਤੋਂ ਪੈਸੇ ਖੋਹ ਲੈਂਦੇ ਨੇ ਹਾਲਾਂਕਿ ਜਦ ਜਾਂਚ ਹੋਈਏ ਤਾਂ ਮਾਮਲਾ ਤਾਂ ਕੁਝ ਹੋਰ ਹੀ ਨਿਕਲਿਆ ਕੀ ਕਹਿਣਾ ਚਾਹੁੰਦੇ ਆ ਜਿਹੜਾ ਤੁਹਾਡੇ ਕੀ ਕੋਈ ਠੀਕਾਣੀ ਪੁਲਿਸ ਨੂੰ ਕਹਾਂਗਾ ਬਸ ਮੇਰ ਤੋਂ ਗਲਤੀ ਹੋ ਗਈ ਹੈ ਕਿੰਨੇ ਕਿਤੇ ਆਪਾਂ ਜੋ ਆਖਿਰਦੇ ਸੀ 2021 ਤੋਂ ਕਿੰਨਾ ਕ ਨੁਕਸਾਨ ਹੋ ਗਿਆ ਪਰਸਨ ਡੇਢ ਕਰੋੜ ਰੁਪਇਆ ਪੈਨਸ਼ਨ ਆਉਂਦੀ ਸੀ ਕਿੰਨੀ ਪੈਨਸ਼ਨ ਪਹਿਲੀ ਆਈ ਹੈ ਕਿੰਨੀ ਪੈਨਸ਼ਨ ਆਉਂਦੀ ਸੀ 20000 ਰੁਪਇਆ ਅੱਛਾ ਤੇ ਸਿਵਲ ਹਸਪਤਾਲ ਕਿਉਂ ਦਾਖਲ ਹੋਣਾ ਪਿਆ ਤੁਹਾਨੂੰ ਤੇ ਮੇਰੇ ਮਾਤਰ ਫਾਦਰ ਪੈਸੇ ਦਾ ਬਚਾ ਕਰਨ ਦੇ ਲਈ ਵੀ ਮੈਂ ਤੇ ਪੈਸੇ ਮੰਗਣਗੇ ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀਗਾ ਕਿੰਨੇ ਜਣੇ ਇਨਵੋਲਵ ਸੀਗੇ ਤੁਸੀਂ ਇਸ ਸਾਰੀ ਕਹਾਣੀ ਕਿਹਨੇ ਬਣਾਈ ਹੈ ਜਿਵੇਂ ਕੱਲ੍ਹ ਆਈ ਸੀ ਕੱਲ੍ਹ ਆਈ ਸੀ ਦੂਰ ਹੈ ਕੋਈ ਫਾਇਦਾ ਨਹੀਂ ਬਹੁਤ ਪਛਤਾਵਾ ਹੈ ਜੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮ੍ਰਿਤ ਕੌਂਡਨ ਤੇ ਐਸਪੀਸੀਟੀ ਸਾਹਿਬ ਸਾਨ ਰਿੰਦਰ ਸਿੰਘ ਜੀ ਦੇ ਵੱਲੋਂ ਜਿਹੜੀ ਚਲਾਈ ਮਹਿੰਮ ਮਾੜੇ ਅੰਸ਼ਾਂ ਦੇ ਖਿਲਾਫ ਉਹਦੇ ਸੰਬੰਧ ਵਿੱਚ ਜਿਹੜੀ ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ ਕੱਲ ਮਿਤੀ 26 2025 ਨੂੰ ਐਸ ਐਚ ਓ ਮੈਡਮ ਜਸਵਿੰਦਰ ਐਸ ਐਚ ਓ ਕੋਟ ਫੱਤਾ ਇਹਨਾਂ ਨੂੰ ਇੱਕ ਇਤਰਾਹ ਮਿਲੀ ਕਿ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖਰਦ थाना ਮੌਰ ਜਿਲ੍ਹਾ ਬਠਿੰਡਾ ਉਹ ਬਠਿੰਡੇ ਤੋਂ ਆਈਡੀ ਐਫਸੀ ਬੈਂਕ ਵਿੱਚੋਂ ਆਪਣੇ ਖਾਤੇ ਵਿੱਚੋਂ 15 ਲੱਖ ਰੁਪਇਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖਰਦ ਜਾ ਰਿਹਾ ਸੀ ਰਸਤੇ ਵਿੱਚ ਕੋ ਸ਼ਮੀਰ ਉਹ ਉਹਨੇ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ ਕੋਈ 35 ਇੱਕ 32 ਸਾਲ ਦੀ ਲੜਕੀ ਸੀ ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ 15 ਲੱਖ ਰੁਪਏ ਦੀ ਰਕਮ ਸੀ ਗਹਿਰੀ ਭਾਗੀ ਤੇ ਗਹਿਰੀ 12 ਸਿੰਘ ਪਿੰਡ ਦੇ ਨੇੜੇ ਜਾ ਕੇ ਉਹਦੇ ਪਿੱਛੇ ਉਹਨੂੰ ਪਿਸਤਨ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ 15 ਲੱਖ ਰੁਪਿਆ ਤੇ ਉਹਦਾ ਮੋਬਾਈਲ ਰੱਖੋ ਕੇ ਲੈ ਗਏ ਉਹਦੇ ਸੁਣਦੇ ਅਸੀਂ ਸਾਣਾ ਕੋਰਪਤਾ ਵਿੱਚ ਮੁਕੱਦਮਾ ਲੁੱਟਖੋ ਕਰਨ ਦੇ ਸਬੰਧ ਵਿੱਚ ਅਸੀਂ ਕੱਲ ਮਿਤੀ 26 2025 ਨੂੰ ਦਰਜ ਕੀਤਾ ਸੀ ਅਨਨੋਨ ਅਣਪਛਾਤੇ ਇੱਕ ਲੜਕੀ ਤੇ ਲੜਕੇ ਦੇ ਖਿਲਾਫ ਉਹਦੇ ਸਬੰਧ ਵਿੱਚ ਤਫ਼ਤੀਸ਼ ਨੁਹਾਈ ਨਾਲ ਕੀਤੀ ਗਈ ਤਾਂ ਪਾਇਆ ਗਿਆ ਆਈਡੀਐਫਸੀ ਬੈਂਕ ਤੋਂ ਲਿਆ ਗਿਆ ਰਿਕਾਰਡ ਇਹ ਜੋ ਅਪਾਰ ਸਿੰਘ ਫੌਜੀ ਹੈ ਇਹ ਮਿਤੀ 34 2025 ਨੂੰ ਫੌਲਦਾਰ ਪਹੁੰਚੋ ਪੈਨਸ਼ਨ ਆਇਆ ਇਹ ਤਫ਼ਤੀਸ਼ ਦਰਾਂ ਨੇ ਪਾਇਆ ਗਿਆ ਕਿ ਨਾ ਹੀ ਤਾਂ ਇਹ ਬਟੰਡੇ ਆਉਣਾ ਪਾਇਆ ਗਿਆ ਨਾ ਹੀ ਇਹਦੇ ਖਾਤੇ ਵਿੱਚ IDFC ਬੈਂਕ ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ 3 ਰੁਪਏ 10 ਪੈਸੇ ਇਹਦੇ ਖਾਤੇ 'ਚ ਹੋਣੇ ਪਾਏ ਗਏ ਆ ਤੇ ਇਹ ਇਥੋਂ ਦੀ بجائے ਮੌੜ ਮੰਡੀ SBI ਬੈਂਕ ਵਿੱਚ ਉੱਥੇ ਇਹਨੇ ਆਪਦਾ ਸਮਾਂ ਗੁਜ਼ਾਰਿਆ ਉੱਥੇ ਰਿਹਾ ਇਹ ਉੱਥੇ ਇਹਨੇ ਆਪਦੀ ਪੈਨਸ਼ਨ ਦੀ ਕੰਪਲੇਨ ਜਿਹੜੀ ਸੀ ਉੱਥੇ ਦਰਖਾਸਤ ਦਿੱਤੀ ਹੈ ਜਿਹੜੀ ਕੱਲ ਬੈਂਕ ਵੱਲੋਂ ਰਸੀਪਟ ਕੀਤੀ ਗਈ ਹੈ SBI ਬੈਂਕ ਮੌੜ ਮੰਡੀ ਵੱਲੋਂ ਇਹਦੀ ਕਹਾਣੀ ਜਿਹੜੀ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ ਕਾਰਨ ਇਹ ਸੀ ਵੀ ਇਹ ਇਹ ਦੋਸੀ ਡੁਗਾਈ ਨਾਲ ਪਰਤਾਲ ਕੀਤੀ ਹੈ ਤੋ ਬਿਸ਼ਕਸ਼ ਕੀਤੀ ਹੈ ਤਾਂ ਇਹ ਸਿਵਲ ਹਸਪਤਲ ਵੀ ਦਾਖਲ ਹੋਇਆ ਸੀਗਾ ਕੱਲ ਹੀ ਕਿ ਆ ਮੈਨੂੰ ਕਿਸੇ ਨੇ ਜ਼ਹਿਰੀਲਾ ਪਾਪ ਦਿੱਤਾ ਹੈਗਾ ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈ ਗਈ ਇਹਨੇ ਡੁਗਾਈ ਨਾਲ ਪਰਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਰੱਖ ਮੈਂ ਜਿਹੜੀ ਹੈਗੀ ਆ 2021 ਤੋਂ ਲੈ ਕੇ ਕੈਸੀਨੋ ਖੇਡ ਰਿਆ ਆ ਆਨਲਾਈਨ ਗੇਮ ਜੂਆ ਖੇਡ ਰਿਆ ਹੈ ਤੇ ਮੈਂ ਉਹ ਜਿਹੜੀ ਕੈਸੀਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ ਆਪਣੀ ਕੁਝ ਪੈਨਸ਼ਨ ਦੇ ਗ੍ਰੈਚੂਟੀ ਦੇ ਪੈਸੇ ਵੀ ਹਾਰ ਗਿਆ ਮੈਂ ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਇੱਕ ਤ마 ਆਪ ਤੋਂ ਪੈਸੇ ਲੈ ਲਵੇ ਦੂਸਰਾ ਜਿਹੜਾ ਹੈਗਾ ਵੀ ਮੈਂ ਕੋ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ ਤੇ ਜਿਹੜੇ ਪੈਸੇ ਮੈਂ ਹਾਰੇ ਆ ਉਹ ਆਪਦੇ ਪਰਿਵਾਰ ਤੋਂ ਮੈਂ ਹਾਜਮ ਕਰ ਲਾਂ ਤਾਂ ਕਿ ਪਰਿਵਾਰ ਵਾਲੇ ਮੇਰੇ ਮੈਨੂੰ ਝਿੜਕਣ ਨਾ ਜਾਂ ਮੇਰੇ ਤੇ ਇਹਨਾਂ ਦਬਾਅ ਨਾ ਬਣਾਉਣ ਕਿ ਤੂੰ ਪੈਸੇ ਕਿੱਥੇ ਉਹ ਕਹਾਣੀ ਨੂੰ ਉਹ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹ ਛੁੱਟੀ ਕਹਾਣੀ ਰਚੀ ਆਸ ਕੇ ਮੀਟਿੰਗ ਕਿ ਨਹੀਂ ਕਰਦੇ ਜੀ ਨਹੀਂ ਕੁਛ ਨਹੀਂ ਕੁਛ ਵੀ ਨਹੀਂ ਮਿਲਿਆ ਇਸ ਬੰਦੇ ਨੇ ਕੋਈ ਨਹੀਂ ਹੋਈ ਇਹ ਬੰਦਾ ਬਠਿੰਡੇ ਹੁਣਾ ਪਾਇ ਹੀ ਨਹੀਂ ਗਿਆ ਜਿੱਥੇ ਇਹਨੇ ਰੂਟ ਸਾਨੂੰ ਦੱਸਿਆ ਵੀ ਮੈਂ ਬਠਿੰਡੇ ਤੋਂ ਜਾ ਰਿਹਾ ਸੀ ਤੇ ਕੋਟਸ਼ਵੀਰ ਇਹ ਕੋਟਸ਼ਵੀਰ ਹੁਣਾ ਹੀ ਨਹੀਂ ਪਾਇਆ ਗਿਆ ਤੇ ਨਾ ਹੀ ਬਠਿੰਡੇ ਹੁਣਾ ਪਾਇਆ ਗਿਆ ਇਹਦੇ ਨਾਲ ਕੋਈ ਬੰਦਾ ਨਹੀਂ ਸੀ ਇਕੱਲਾ ਹੀ ਸੀ ਨਾਲ ਕੋਈ ਨਹੀਂ ਸੀ ਅਸੀਂ ਟੈਕਨੀਕਲ ਤੌਰ ਤੇ ਬੈਂਕ ਤੋਂ ਵੀ ਰਿਕਾਰਡ ਲੈ ਲਿਆ ਮੌੜ ਮੰਡੀ ਬੈਂਕ ਤੋਂ ਵੀ ਰਿਕਾਰਡ ਲੈ ਲਿਆ ਉੱਥੇ ਮੌੜ ਮੰਡੀ ਜਾਣਾ ਪਾਇਆ ਗਿਆ ਸਾਡੇ ਕੋਲੇ ਟੈਕਨੀਕਲ ਬੇਸਿਸ ਤੇ ਹੀ ਸੀਡੀਆਰ ਤੇ ਸੀਸੀਟੀਵੀ ਫੁਟੇਜ ਨਹੀਂ ਹੈਗੀ ਇਹ ਵੀ ਮਾਮਲਾ ਸਾਡਾ ਪੈਦਾ ਹੋ ਗਿਆ ਇਹਦੇ ਖਿਲਾਫ ਉਹਨਾਂ ਵੱਖਰੀ ਕਾਰਵਾਈ ਝੂਠਾ ਮਕਦਮਾ ਦਰਜ ਕਰਾਉਣ ਸੰਬੰਧੀ 217 ਬੀਐਨਐਸ ਦੇ ਤਹਿਤ ਇਹਦੇ ਖਿਲਾਫ ਕਾਰਵਾਈ ਅਮਰਚਲ ਅੰਮ੍ਰਿਤ ਦੀ ਚੱਲ ਰਹੀ ਹੈ ਜੀ ਬਸ ਉਹੀ ਕਿਸਾਨੋ ਦੇ ਪੈਸੇ ਹਾਜ਼ਰ ਕਰਨ ਦੀ ਖਾਤਰ ਹਾਂ ਉਹ ਤਫਤੀਸ਼ ਦੇ ਦੌਰਾਨ ਜਿਹੜਾ ਵੀ ਇੱਕ ਲੱਗੂ ਆ ਜੋ ਵੀ ਸੈਕਸ਼ਨ ਲੱਗਣਗੇ ਆ ਉਹ ਨਾਲ 217 ਬੀਐਨਐਸ ਦੇ ਨਾਲ ਲਾ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤਾਂ ਕਿ ਇੱਕ ਲੋਕਾਂ ਲਈ ਮੈਸੇਜ ਹੋਏਗਾ ਤਾਂ ਕਿ ਜਿਹੜੇ ਵੀ ਬੰਦੇ ਝੂਠੀ ਗਲਤ ਇਨ ਪਰਮਿਸ਼ਨ ਦੇ ਕੇ ਪੁਲਿਸ ਨੂੰ ਪੁਲਿਸ ਦਾ ਸਮਾਂ ਖਰਾਬ ਕਰਦੇ ਆਂ ਔਰ ਲੋਕਾਂ ਨੂੰ ਕੱਲ ਸਾਡੀ ਸਾਰੇ ਡਿਸਟ੍ਰਿਕਟ ਦੀ ਪੁਲਿਸ ਜਿਹੜੀ ਹੈਗੀ ਆ ਇਸ ਕੰਮ ਲਈ ਸਾਰੇ ਆਫੀਸਰ ਸਾਹਿਬਾਨ ਸਾਰੇ ਇਸ ਕੰਮ ਲਈ ਲੱਗੇ ਰਹੇ ਬਟ ਜੋ ਦੀ ਕਹਾਣੀ ਨਿਕਲੀ ਉਹ ਬਿਲਕੁਲ ਝੂਠੀ ਨਿਕਲੀ ਤੇ ਮੈਂ ਹੋਰ ਲੋਕਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਵੀ ਬੰਦਾ ਝੂਠੀ ਇਫਲਾਤ ਦੇਗਾ ਜਿਹੜਾ ਵੀ ਬੰਦਾ ਪੁਲਿਸ ਨੂੰ ਗੁੰਮਰਾਹ ਕਰੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈਆਂ ਚ ਲਿਆਂਦੀ ਜਾਵੇਗੀ ਹੈ ਜੀ ਇਸਾ ਦਾ ਹੋ ਗਿਆ ਜੀ ਸਾਹਕਾ ਫੌਜੀਆ ਹੁਣੇ 34 ਨੂੰ ਇਹ ਪੈਨਸ਼ਨ ਆਇਆ। ਅਗਰ ਕਿਹਨੇ ਪਹਿਲਾਂ ਜੀ ਨਹੀਂ ਪਹਿਲਾਂ ਕੋਈ ਪਰਚਾ ਨਹੀਂ ਹੋਇਆ। ਕਿਹੜਾ ਸਰ ਕਿਤੇ ਡਿਊਟੀ ਤੇ ਲੱਗ। ਪਿੰਡ ਇਹ ਕੋਟਲੀ ਖੁੰਦ ਪਿੰਡ ਆ। ਇਹ ਉਧਰ ਬੰਗਲੌਰ ਵਗੈਰਾ ਉਧਰ ਆਊਟ ਆਫ ਸਟੇਟ ਪਹਿਲਾਂ ਨਾਲੋਂ ਆਪਣੀ ਕਰਦਾ ਸੀਗਾ। ਸਾਰੀ ਪੂਰੀ ਕਹਾਣੀ। ਇਹਦਾ ਪਰਿਵਾਰ ਨੂੰ ਪਤਾ ਨਹੀਂ ਜੀ ਸਰ ਇਹ। ਨਹੀਂ ਪਰਿਵਾਰ ਨੂੰ ਨਹੀਂ ਪਤਾ ਸੀ ਪਰ ਪਰਿਵਾਰ ਵਾਲੇ ਵੀ ਇਸ ਤੇ ਜਿਹੜਾ ਹੈਗਾ ਇਹ ਇਹਦੇ ਤੇ ਵਿਸ਼ਵਾਸ ਨਹੀਂ ਕਰ ਰਹੇ। ਕਿਉਂਕਿ ਇਹਦਾ ਬੰਦੇ ਦਾ ਪਹਿਲਾਂ ਤੋਂ ਹੀ ਜਿਹੜਾ ਰੈਪਿਟੇਸ਼ਨ ਜਿਹੜਾ ਹੁਣ ਚੰਗਾ ਨਹੀਂ ਆਇਆ। ਮੇਰੇ ਨਾਲ ਇਹਦੇ ਇੱਕ ਬੱਚਾ ਹੈਗਾ ਮੁੰਡਾ 18-19 ਸਾਲ ਦਾ ਖੁੰਦਾ ਹੈਗਾ। ਬਿਲਕੁਲ ਟੋਟਲੀ ਡਰਾਮਾ ਕੀਤਾ ਇਸ ਬੰਦੇ ਨੇ ਟੋਟਲੀ ਡਰਾਮਾ ਦਾਖਲ ਹੋ ਗਿਆ ਵੈਸੇ ਹੀ ਦਾਖਲ ਹੋ ਗਿਆ ਕੋਈ ਇਹਨੂੰ ਕੁਝ ਨਹੀਂ ਹੋਇਆ ਕਿੰਨੇ ਟਾਈਮ ਤੋਂ ਇਸ ਉਹ ਕਰਦਾ ਸੀ 2021 ਤੋਂ 2021 ਹਾਂ ਕੈਸੀਨੋ ਖੇਡ ਰਿਹਾ 2021 ਤੋਂ